ਇਹ ਖਬਰ ਬਸ।
ਇਸ ਤਰ੍ਹਾਂ ਇਹ ਢਾਹ ਕੇ ਲੋਕਾਂ ਦੇ ਦਿਲਾਂ 'ਚੋਂ ਕੁਸ਼ਲਦੀਪ ਢਿੱਲੋਂ ਨਹੀਂ ਢਹਿਣਾ, ਇਹ ਗੱਲ ਮੇਰੀ ਯਾਦ ਰੱਖ ਲੈਣ ਭਗਵੰਤ ਮਾਨ ਜੀ।
ਕਿ ਦੋ ਦਿਨਾਂ ਦੇ ਵਿੱਚ ਵਿੱਚ ਜਾਂ ਤਾਂ ਇਹਨੂੰ ਚਾਲੂ ਕੀਤਾ ਜਾਵੇ, ਨਹੀਂ ਤਾਂ ਅਸੀਂ ਕੋਈ ਅਗਲਾ ਪ੍ਰੋਗਰਾਮ ਉਲੀਕਾਂਗੇ ਤੇ ਉਸ ਦਾ ਜ਼ਿੰਮੇਵਾਰ ਸੰਬੰਧਿਤ ਮਹਿਕਮਾ।
ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੁਲ ਦੀ ਉਸਾਰੀ ਦਾ ਉਦਘਾਟਨ ਕੀਤਾ ਗਿਆ ਸੀ। ਕੁਝ ਸ਼ਰਾਰਤੀ ਅਨਸਰ ਆ ਜਿਹੜੇ, ਉਹਨਾਂ ਨੂੰ ਇਹ ਗੱਲਾਂ ਹਜਮ ਨਹੀਂ ਆਉਂਦੀਆਂ।
ਕਿਸੇ ਦੇ ਬਣੇ ਕੰਮਾਂ ਤੇ ਪੱਥਰ ਲਾ ਦੇਣੇ ਤੇ ਉਹਨਾਂ ਦੇ ਪਹਿਲੇ ਪੱਥਰ ਲੱਗੇ ਢਾਹ ਦੇਣੇ, ਅਸੀਂ ਇਹਨੂੰ ਕੋਈ ਚੰਗੀ ਗੱਲ ਨਹੀਂ ਸਮਝਦੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਨੀਂਹ ਪੱਥਰ ਤੋੜਨ ਦਾ ਇੱਕ ਸਿਲਸਿਲਾ ਸ਼ੁਰੂ ਹੋ ਗਿਆ ਹੈ ਤੇ ਉਹ ਵੀ ਚੁਣ-ਚੁਣ ਕੇ ਖਾਸ ਤੌਰ ਤੇ ਕੁਸ਼ਲਦੀਪ ਸਿੰਘ ਢਿੱਲੋਂ ਵੇਲੇ ਰੱਖੇ ਗਏ ਉਹਨਾਂ ਦੇ ਨੀਂਹ ਪੱਥਰ। ਇੱਥੋਂ ਦੇ ਚਾਹਲ ਰੋਡ ਤੇ ਜਿਹੜਾ ਪੁਲ ਬਣਿਆ ਸੀ ਜੌੜੀਆਂ ਨਹਿਰਾਂ ਤੇ, ਉਹਨਾਂ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਹ ਤੋੜ ਕੇ ਉੱਥੇ ਸੁੱਟਿਆ ਹੋਇਆ ਹੈ ਤੇ ਇਹ ਪੱਥਰ ਤੋੜਨ ਕਰਕੇ ਕਾਂਗਰਸੀ ਕਾਫੀ ਲੋਹੇ ਲਾਖੇ ਹੋਏ ਆ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਦੋ ਦਿਨਾਂ ਦੇ ਵਿੱਚ ਵਿੱਚ ਇਹ ਪੱਥਰ ਉਸੇ ਤਰ੍ਹਾਂ ਦੁਬਾਰਾ ਨਹੀਂ ਲਾਏ ਜਾਂਦੇ, ਉਸੇ ਤਰ੍ਹਾਂ ਦੁਬਾਰਾ ਕਾਇਮ ਨਹੀਂ ਕੀਤੇ ਜਾਂਦੇ, ਤਾਂ ਜਿਹੜਾ ਵੀ ਛੱਬੀ ਜਨਵਰੀ ਤੇ ਇੱਥੇ ਮੰਤਰੀ ਆਵੇਗਾ ਉਹ ਉਸ ਨੂੰ ਘੇਰਨਗੇ। ਉਹਨਾਂ ਦਿਖਾਇਆ ਕਿ ਚਾਹਲ ਰੋਡ ਤੇ ਜਿਹੜਾ ਪੁਲ ਬਣਿਆ ਹੋਇਆ ਹੈ ਨਵਾਂ, ਉਸ ਦਾ ਉਦਘਾਟਨ ਕੁਸ਼ਲਦੀਪ ਸਿੰਘ ਢਿੱਲੋਂ ਨੇ ਕੀਤਾ ਸੀ, ਉਹ ਸਾਰਾ ਤੋੜ ਕੇ ਉੱਥੇ ਸੁੱਟਿਆ ਹੋਇਆ ਹੈ। ਇਸ ਤੋਂ ਇਲਾਵਾ Faridkot ਦੇ ਅਮਰਦੀਪ ਸਿੰਘ ਬਾਸੀ ਚੌਕ ਦੇ ਵਿੱਚ ਇੱਕ ਪੱਥਰ ਲਾਇਆ ਸੀ, ਉਸ ਨੂੰ ਤੋੜਨਾ ਸ਼ੁਰੂ ਕੀਤਾ ਹੋਇਆ ਹੈ, ਉੱਤੋਂ ਉੱਤੋਂ ਉਸ ਦੀਆਂ ਇੱਟਾਂ ਗਾਇਬ ਕਰ ਦਿੱਤੀਆਂ ਗਈਆਂ।
ਅੱਜ ਅਸੀਂ ਅਚਾਨਕ ਇੱਧਰ ਲੰਘ ਰਹੇ ਸੀ ਤਾਂ ਅਸੀਂ ਦੇਖਿਆ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਜੋ ਕੁਸ਼ਲਦੀਪ ਸਿੰਘ ਢਿੱਲੋਂ ਸਾਡੇ ਸਾਬਕਾ ਐਮਐਲਏ, ਮੀਤ ਪ੍ਰਧਾਨ ਕਾਂਗਰਸ ਕਮੇਟੀ ਪੰਜਾਬ, ਉਹਨਾਂ ਦੇ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੁਲ ਦੀ ਉਸਾਰੀ ਦਾ ਉਦਘਾਟਨ ਕੀਤਾ ਗਿਆ ਸੀ। ਕੁਝ ਸ਼ਰਾਰਤੀ ਅਨਸਰ ਆ ਜਿਹੜੇ, ਉਹਨਾਂ ਨੂੰ ਇਹ ਗੱਲਾਂ ਹਜਮ ਨਹੀਂ ਆਉਂਦੀਆਂ। ਉਹਨਾਂ ਵੱਲੋਂ ਇਹ ਇੱਕ ਸ਼ਰਾਰਤ ਕੀਤੀ ਗਈ ਹੈ, ਬਹੁਤ ਘਟੀਆ ਤੇ ਘਿਨਾਉਣੀ ਹਰਕਤ ਹੈ। ਅਸੀਂ ਸਮਝਦੇ ਹਾਂ ਵੀ ਜਿੱਥੇ ਇੱਕ ਪਾਸੇ ਕੋਟਕਪੂਰਾ ਰੋਡ ਤੇ ਜੋ ਭਗਵੰਤ ਮਾਨ ਦੇ ਵੱਲੋਂ ਛੱਬੀ ਜਨਵਰੀ ਨੂੰ ਉਦਘਾਟਨ ਕਰਨ ਆਉਣਾ, ਉਹਨਾਂ ਪੁਲਾਂ ਦੇ ਉੱਤੇ ਉੱਥੇ ਜੋ ਨੀਂਹ ਪੱਥਰ ਰੱਖੇ ਗਏ, ਉੱਥੇ ਤਾਂ ਇਹਨਾਂ ਨੇ ਗਾਰਡ ਵੀ ਬਿਠਾਤੇ, ਉੱਥੇ ਤਾਂ ਹੋ ਸਕਦਾ ਤੰਬੂ ਲਾ ਕੇ ਬਿਠਾ ਦੇਣ, ਪਰ ਇਸ ਮੁੱਦੇ ਦੇ ਉੱਤੇ ਸਾਡਾ ਪ੍ਰਸ਼ਾਸਨ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਇਹਨਾਂ ਨੇ ਹਰਕਤ ਕੀਤੀ ਹੈ, ਇਹ ਪਹਿਲਾਂ ਵੀ ਕੋਈ ਸ਼ਹਿਰ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਵੱਲੋਂ ਨੀਂਹ ਪੱਥਰ ਤੋੜੇ ਜਾਂਦੇ, ਇਹਨਾਂ ਦੇ ਬੰਦਿਆਂ ਵੱਲੋਂ ਤੋੜੇ ਜਾਂਦੇ। ਦੇਖੋ, ਨੀਂਹ ਪੱਥਰ ਢਾਉਣ ਦੇ ਨਾਲ ਬੰਦੇ ਨਹੀਂ ਢਹਿੰਦੇ, ਬੰਦਿਆਂ ਦੇ ਕੰਮ ਬੋਲਦੇ ਆ, ਢਿੱਲੋਂ ਸਾਹਿਬ ਦੇ ਕੀਤੇ ਹੋਏ ਕੰਮ ਬੋਲਦੇ ਆ। ਇਹ ਤਾਂ ਉਹ ਗੱਲ ਆ ਕਿ ਕੁਰਸੀ ਵੀ ਕਿਤੇ ਕਿਤੇ ਖੁਸ਼ ਹੁੰਦੀ ਗੱਦਾਰਾਂ ਤੇ, ਗਿੱਦੜ ਕਲੋਲਾਂ ਕਰਦੇ ਸ਼ੇਰਾਂ ਦੀਆਂ ਮਾਰਾਂ ਤੇ। ਇਹ ਸ਼ੇਰਾਂ ਦੀਆਂ ਜੋ ਮਾਰਾਂ, ਇਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀਆਂ। ਜੋ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਨੇ ਆਵਾਜਾਈ ਦੀ ਸਮੱਸਿਆ ਨੂੰ ਲੈ ਕੇ ਜੋ ਮੁੱਦੇ ਚੁੱਕੇ, ਜੋ ਸ਼ਹਿਰ ਦੇ ਵਿੱਚ ਲੋਕਾਂ ਨੂੰ ਸਮੱਸਿਆਵਾਂ ਆਉਂਦੀਆਂ, ਚਾਹੇ ਉਹ ਸਫਾਈ ਨੂੰ ਲੈ ਕੇ ਹੋਵੇ, ਚਾਹੇ ਲੋਕਾਂ ਦੇ ਲੰਘਣ ਟੱਪਣ ਦੇ ਰਸਤਿਆਂ ਨੂੰ ਲੈ ਕੇ ਹੋਵੇ, ਤਾਂ ਇਹਨਾਂ ਨੂੰ ਉਹ ਬਰਦਾਸ਼ਤ ਨਹੀਂ ਹੁੰਦੀਆਂ। ਹੁਣ ਕੁਝ ਇੱਥੇ ਆਏ ਵੀ ਸੀ ਕੋਈ ਬੰਦੇ, ਉਹ ਕਹਿੰਦੇ ਜੀ ਇੱਥੋਂ ਦੀ ਐਕਸੀਡੈਂਟ ਬਣਦਾ ਜੀ, ਇੱਥੇ ਚੰਗਾ ਹੋ ਗਿਆ ਟੁੱਟ ਗਿਆ। ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹਨਾਂ ਵੱਲੋਂ ਹੀ ਸ਼ਰਾਰਤ ਨੂੰ ਕਿਸੇ ਨੂੰ ਅੰਜਾਮ ਦਿੱਤਾ ਗਿਆ। ਸੋ ਸਾਡੀ ਪ੍ਰਸ਼ਾਸਨ ਨੂੰ ਇਹ ਅਪੀਲ ਆ, ਡੀਸੀ ਸਾਹਿਬ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਸਾਡੀ ਇਹ ਅਪੀਲ ਆ ਕਿ ਇਹ ਜੋ ਸਾਡੇ ਜੋ ਨੀਂਹ ਪੱਥਰ ਰੱਖੇ ਗਏ ਹੈ, ਇਹਨਾਂ ਦੀ ਦੁਬਾਰਾ ਤੋਂ ਉਸਾਰੀ ਕਰਾਈ ਜਾਵੇ, ਦੁਬਾਰਾ ਤੋਂ ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਦੇ ਇੱਥੇ ਨਾਂ ਲਵਾਏ ਜਾਣ। ਇਸ ਤਰ੍ਹਾਂ ਇਹ ਢਾਹ ਕੇ ਲੋਕਾਂ ਦੇ ਦਿਲਾਂ 'ਚੋਂ ਕੁਸ਼ਲਦੀਪ ਢਿੱਲੋਂ ਨਹੀਂ ਢਹਿਣਾ, ਇਹ ਗੱਲ ਮੇਰੀ ਯਾਦ ਰੱਖ ਲੈਣ ਭਗਵੰਤ ਮਾਨ ਜੀ।
ਤੇ ਅਸੀਂ ਇਹ ਦੇਖਿਆ ਕਿ ਪੱਥਰ ਜਿਹੜਾ ਹੈ ਤੋੜਿਆ ਹੋਇਆ ਹੈ ਤੇ ਅਸੀਂ ਬੜੀ ਇਹਨੂੰ ਧਿਆਨ ਨਾਲ ਵੇਖਿਆ ਕਿ ਕੋਈ ਹਾਦਸਾ ਤਾਂ ਨਹੀਂ ਹੈ। ਜੋ ਸਾਨੂੰ ਮਹਿਸੂਸ ਹੋਇਆ, ਇਹ ਮਹਿਸੂਸ ਹੋਇਆ ਕਿ ਕਿਸੇ ਨੇ ਸ਼ਰਾਰਤ ਨਾਲ ਤੋੜਿਆ। ਠੀਕ ਆ, ਵੇਖੋ ਜੀ ਪੱਥਰ ਟੁੱਟਿਆ, ਤੇ ਜੇ ਆਪਣੇ ਆਪ ਕਿਸੇ ਚੀਜ਼ ਵੱਜ ਕੇ ਟੁੱਟਿਆ ਹੋਵੇ ਤਾਂ ਬਾਕੀ ਇੱਟਾਂ ਵੀ ਖਿਲ ਰਹੀਆਂ ਹੋਣ, ਬਾਕੀ ਇੱਟਾਂ ਕਾਇਮ ਆ, ਵਿੱਚੋਂ ਪੱਥਰ ਟੁੱਟਿਆ ਹੋਇਆ, ਥੱਲੇ ਵਾਲਾ ਕਾਗਜ਼ ਦਾ ਪੋਸਟਰ ਬਿਲਕੁਲ ਸਹੀ ਖੜਾ ਹੋਵੇ। ਇਹ ਤੇ ਕੋਈ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਸ ਤੋਂ ਪਹਿਲਾਂ ਅਕਾਲੀ ਦਲ ਵਾਲਿਆਂ ਨੇ ਵੀ ਕੰਮ ਕੀਤੇ ਸੀ, ਉਹਨਾਂ ਨੇ ਵੀ ਪੱਥਰ ਲਾਏ ਸੀ। ਕੋਈ ਬੰਦਾ ਕਹਿ ਦੇ ਕਿ ਕਾਂਗਰਸ ਦੀ ਸਰਕਾਰ 'ਚ ਕਿਸੇ ਨੇ ਕਿਸੇ ਦਾ ਪੱਥਰ ਤੋੜਿਆ ਹੋਵੇ। ਜਿਹੜੇ ਪੱਥਰ ਹੁੰਦੇ ਆ, ਇਹ ਇੱਕ ਮੈਮਰੀਜ਼ ਹੁੰਦੀਆਂ, ਇੱਕ ਯਾਦਾਂ ਹੁੰਦੀਆਂ। ਅਸੀਂ ਜਦੋਂ ਸਿਵਲ ਹਸਪਤਾਲ 'ਚ ਜਾਂਦੇ ਆ ਜਾਂ ਹੋਰ ਥਾਵਾਂ ਤੇ ਜਾਂਦੇ ਆ ਤਾਂ ਇੱਕ ਅਸੀਂ ਪੱਥਰ ਵੇਖਦੇ ਆ ਮਹਾਰਾਜਾ Faridkot ਦਾ ਲੱਗਿਆ, ਤਾਂ ਉਹ ਨਵੀਆਂ ਪੁਸ਼ਤਾਂ ਨੂੰ ਪਤਾ ਲੱਗਦਾ ਕਿ ਮਹਾਰਾਜਾ ਸਾਹਿਬ ਸਾਡੇ ਇੱਥੋਂ ਦੇ ਸ਼ਾਸਕ ਸਨ, ਉਹਨਾਂ ਨੇ ਉਸ ਵੇਲੇ ਇੱਥੇ ਸਿਵਲ ਹਸਪਤਾਲ ਲਿਆਂਦਾ ਸੀ। ਇਹ ਜਿਹੜਾ ਪੁਲ ਹੈ, ਇਹ ਬੜੇ ਚਿਰ ਦੀ ਮੰਗ ਸੀ। ਪੁਲ ਜਿਹੜਾ ਬੜਾ ਹੀ ਖਤਰੇ ਦੀ ਘੰਟੀ ਸੀ, ਤੇ ਵੈਸੇ ਤਾਂ ਜਿੰਨੇ ਵੀ ਇਹ ਪੁਲ ਮਨਜ਼ੂਰ ਹੋਏ ਆ ਨਹਿਰਾਂ ਤੇ, ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਨੇ ਕਰਵਾਏ। ਕਿਸੇ ਦੇ ਬਣੇ ਕੰਮਾਂ ਤੇ ਪੱਥਰ ਲਾ ਦੇਣੇ ਤੇ ਉਹਨਾਂ ਦੇ ਪਹਿਲੇ ਪੱਥਰ ਲੱਗੇ ਢਾਹ ਦੇਣੇ, ਅਸੀਂ ਇਹਨੂੰ ਕੋਈ ਚੰਗੀ ਗੱਲ ਨਹੀਂ ਸਮਝਦੇ। ਅਸੀਂ ਜੋ ਸਰਕਾਰ ਜੋ ਕੰਮ ਕਰਦੀ ਹੈ, ਸਰਕਾਰ ਕੰਮ ਵਿਕਾਸ ਵਾਸਤੇ ਕਰਦੀ ਹੈ ਤੇ ਵਿਕਾਸ ਵਾਸਤੇ ਜਿਹੜਾ ਕੰਮ ਕਰਦਾ ਉਹ ਪੱਥਰ ਵੀ ਲਾਉਂਦਾ। ਤੇ ਜੇ ਕੋਈ ਬਦਲ ਜੇ ਸਰਕਾਰ ਤੇ ਉਹਦੇ ਵਰਕਰ ਜਾਂ ਉਹਦੇ ਬੰਦੇ ਉਹ ਪੱਥਰ ਢਾਉਣ ਤੇ ਵਿਭਾਗ ਕੋਈ ਕਾਰਵਾਈ ਨਾ ਕਰੇ, ਇਸ ਤੋਂ ਦੁੱਖ ਦੀ ਗੱਲ ਤੇ ਮਾੜੀ ਗੱਲ ਕੋਈ ਨਹੀਂ ਕਿ ਦੋ ਦਿਨਾਂ ਦੇ ਵਿੱਚ ਵਿੱਚ ਜਾਂ ਤਾਂ ਇਹਨੂੰ ਚਾਲੂ ਕੀਤਾ ਜਾਵੇ, ਨਹੀਂ ਤਾਂ ਅਸੀਂ ਕੋਈ ਅਗਲਾ ਪ੍ਰੋਗਰਾਮ ਉਲੀਕਾਂਗੇ ਤੇ ਉਸ ਦਾ ਜ਼ਿੰਮੇਵਾਰ ਸੰਬੰਧਿਤ ਮਹਿਕਮਾ ਤੇ ਪੰਜਾਬ ਸਰਕਾਰ ਹੋਊਗੀ। ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਸੀਐਮ ਸਾਹਿਬ ਨੇ ਆਉਣਾ, ਉਹ ਤੋਂ ਪਹਿਲਾਂ ਪਹਿਲਾਂ ਸਾਡੇ ਇਹ ਵੀ ਤੇ ਸਾਡੇ ਇੱਕ ਦੋ ਹੋਰ ਪੱਥਰਾਂ ਨਾਲ ਵੀ ਇਹਨਾਂ ਨੇ ਛੇੜਖਾਨੀ ਕੀਤੀ, ਉਹ ਸਾਰੇ ਠੀਕ ਕੀਤੇ ਜਾਣ।
ਇਸ ਤਰ੍ਹਾਂ ਇਹ।